ਹਾਂਜੀ ਬਾਈ, ਕੀ ਹਾਲ ਚਾਲ ਹੈ ਸਾਰੇ ਭਰਾਵਾਂ ਨੂੰ? ਸਤਿ ਸ਼੍ਰੀ ਅਕਾਲ। ਅੱਜ ਆਪਣੇ ਆ ਆਪਾਂ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦੇ ਹਾਂ ਠੇਕੇ ਵਾਲੀ ਜ਼ਮੀਨ ਬਾਰੇ। ਕੱਲ ਆਪਣੇ ਭਰਾ ਝੱਜ ਐਗਰੀਕਲਚਰ ਵਾਲੇ ਨੇ ਇੱਕ ਵੀਡ ਪੋਸਟ ਪਾ ਰੱਖੀ ਸੀ ਤੇ ਵੀ ਠੇਕੇ ਜਿਹੜੀ ਜ਼ਮੀਨ ਆਪਾਂ ਵਾਹੁੰਦੇ ਆ, ਉਹਦੇ 'ਚ ਆਪਾਂ ਨੂੰ ਘਾਟੇ ਲੱਗ ਰਹੇ ਆ ਤੇ ਫਿਰ ਵੀ ਆਪਾਂ ਠੇਕੇ ਆ ਜਿਹੜੇ ਵਧਾਈ ਤੁਰੇ ਜਾਂਦੇ ਆ। ਉਹਨਾਂ ਦੀ ਗੱਲ ਪੰਜਾਹ ਪਰਸੈਂਟ ਨਹੀਂ, ਸੌ ਪਰਸੈਂਟ ਸਹੀ ਹੈ। ਹਾਲਾਤ ਇਹੀ ਚੱਲ ਰਹੇ ਹੈ। ਤੇ ਜੇ ਜਿਹੜਾ ਏਰੀਆ ਮਤਲਬ ਆਪਣਾ ਹੈ, ਸਾਡਾ ਜਿਹੜਾ ਏਰੀਆ ਹਨੂੰਮਾਨਗੜ੍ਹ ਦਾ, ਇੱਥੇ ਜਿਹੜੇ ਏਰੀਏ 'ਚ ਅਸੀਂ ਹੈ, ਇੱਥੇ ਨਰਮੇ ਦਾ ਬੈਲਟ ਜ਼ਿਆਦਾ ਹੈ, ਝੋਨੇ ਦਾ ਬੈਲਟ ਬਹੁਤ ਘੱਟ ਹੈ। ਤੇ ਹਾਲਾਤ ਸੇਮ ਹੀ ਹੈ ਵੀ ਬਚਤ ਤਾਂ ਕੀ, ਮੈਨੂੰ ਲੱਗਦਾ ਵੀ ਖਰਚੇ ਵੀ ਪੂਰੇ ਨਹੀਂ ਹੋ ਰਹੇ ਤੇ ਠੇਕੇ ਆਏ ਸਾਲ ਵਧੀ ਜਾਂਦੇ ਆ। ਦੋ ਹਜ਼ਾਰ ਤੇਈ ਦੇ ਵਿੱਚ ਨਰਮੇ ਦੇ ਵਿੱਚ ਬਹੁਤ ਵੱਡਾ ਘਾਟਾ ਲੱਗਿਆ। ਦੋ ਹਜ਼ਾਰ ਚੌਵੀ ਦੇ ਵਿੱਚ ਫਿਰ ਨਰਮਾ ਕਿਸੇ ਨੇ ਬੀਜਿਆ ਨਹੀਂ, ਬਹੁਤ ਨਾ ਬਰਾਬਰ ਬਿਜਾਈ ਕਰੀ। ਐਤਕੀ ਪੱਚੀ 'ਚ ਵੀ ਮੈਨੂੰ ਲੱਗਦਾ ਵੀ ਦੋ ਹਜ਼ਾਰ ਤੇਈ ਤੋਂ ਵੀ ਤਕੜਾ ਘਾਟਾ ਨਰਮੇ ਦੇ ਵਿੱਚ ਲੱਗਿਆ। ਮੈਂ ਪੂਰਾ ਹਿਸਾਬ ਕਿਤਾਬ ਲਾ ਕੇ ਜਿਹੜਾ ਕੈਲਕੂਲੇਸ਼ਨ ਕਰੀ ਹੈ ਵੀ ਜੇ ਪੱਚੀ ਹਜ਼ਾਰ ਨੂੰ ਵਾਹਣ ਨਰਮੇ ਵਾਲਾ ਠੇਕੇ ਵਾਹੁੰਦੇ ਆ ਤੇ ਉਸ ਤੋਂ ਬਾਅਦ ਉਹ 'ਚ ਕਣਕ ਬੀਜਦੇ ਆ, ਮੰਨ ਲਓ ਪਾਣੀ ਦੀ ਉਹ 'ਚ ਸੁਵਿਧਾ ਹੈਗੀ ਆ ਵੀ ਸਾਰੇ ਵਾਹਣ 'ਚ ਨਰਮਾ ਹੋ ਜਾਂਦਾ ਤੇ ਸਾਰੇ 'ਚ ਹੀ ਕਣਕ ਹੋ ਜਾਂਦੀ ਆ ਉਹਦੇ 'ਚ, ਤੇ ਜੇ ਪੱਚੀ ਹਜ਼ਾਰ ਨੂੰ ਵੀ ਆਪਾਂ ਠੇਕੇ ਲੈ ਕੇ ਵਾਹੁੰਦੇ ਆ ਤਾਂ ਆਪਾਂ ਨੂੰ ਉਹਦੇ 'ਚੋਂ ਬਚਤ ਨਹੀਂ ਆਉਂਦੀ, ਪੈਸੇ ਪੱਲਿਓਂ ਲੱਗ ਰਹੇ ਆ, ਇੰਨੇ ਆਪਾਂ ਨੂੰ ਖਰਚੇ ਪਈ ਜਾਂਦੇ ਆ ਸਾਰੀਆਂ ਚੀਜ਼ਾਂ ਦੇ। ਦੂਜੀ ਗੱਲ ਇੱਕ ਹੋਰ ਹੈ ਵੀ ਠੇਕੇ ਚਲੋ ਆਪਾਂ ਵਾਹੁਣੀ ਹੈ, ਆਪਣੇ ਕੋਲੇ ਸੰਦ ਪੈੜਾ ਆਪਾਂ ਜਿਹੜਾ ਆਪਣਾ ਬਣਾ ਰੱਖਿਆ ਵੀ, ਤੇ ਦੇਖਾ ਦੇਖੀ ਇੱਕ ਦੂਜੇ ਨੂੰ ਇੱਕ ਦੂਜੇ ਦੇ ਉੱਤੋਂ ਦੀ ਹੋ ਕੇ ਆਪਾਂ ਠੇਕੇ ਨਾ ਵਧਾਈਏ। ਜੇ ਕਿਸੇ ਭਰਾ ਤੋਂ ਮੰਨ ਲਓ ਉਹਨੇ ਕਿਸੇ ਵਧਾਇਆ ਜਾਂ ਮੈਂ ਮੇਰੇ ਤੇ ਗੱਲ ਕਰਦਾ, ਜੇ ਕਿਸੇ ਤੋਂ ਗਲਤੀ ਹੋਈ ਹੈ ਤਾਂ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰੋ, ਉਹਨੂੰ ਚੱਕਣ ਦੀ ਕੋਸ਼ਿਸ਼ ਨਾ ਕਰੋ। ਤੇ ਜਿਹੜੇ ਭਰਾ ਜ਼ਮੀਨ ਠੇਕੇ ਦਿੰਦੇ ਆ ਉਹਨਾਂ ਨੂੰ ਵੀ ਇਹ ਵਿਚਾਰ ਕਰਨਾ ਚਾਹੀਦਾ, ਕਿਉਂਕਿ ਜੇ ਐਂ ਘਾਟਾ ਪੈਂਦਾ ਰਿਹਾ ਤਾਂ ਮੈਨੂੰ ਨਹੀਂ ਲੱਗਦਾ ਵੀ ਇਹ ਲੰਮਾ ਟਾਈਮ ਵਾਸਤੇ ਫਿਰ ਜ਼ਮੀਨਾਂ ਠੇਕੇ ਲੱਗਣ ਵਾਲੀਆਂ ਲੋਕ ਇਸ ਤੋਂ ਪਿੱਛੇ ਹਟਣ ਲੱਗ ਜਾਣਗੇ। ਝੋਨੇ 'ਚ ਤਾਂ ਚਲੋ ਫਿਰ ਵੀ ਹੋ ਸਕਦਾ ਉਸ ਏਰੀਏ ਦਾ ਫਰਕ ਹੋਵੇ, ਪੰਜਾਬ ਦਾ ਜਾਂ ਹਰਿਆਣੇ ਦਾ ਆਪਾਂ ਗੱਲ ਨਹੀਂ ਕਰਦੇ, ਪਰ ਜਿਹੜੇ ਏਰੀਏ ਦੇ ਵਿੱਚ ਆਪਾਂ ਤਾਂ ਇਸ ਵਾਰ ਵੀ ਹਾਲਾਤ ਇਹੋ ਜਿਹੇ ਹੈ ਵੀ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਵਾਹਣ ਠੇਕੇ ਲੱਗ ਜਾਂਦੇ ਹੁੰਦੇ ਆ, ਹਜੇ ਤਾਈਂ ਉਹਨਾਂ ਦੀ ਕੋਈ ਗੱਲਬਾਤ ਵੀ ਨਹੀਂ ਹੋਈ ਠੇਕੇ ਵਾਸਤੇ ਵੀ ਜ਼ਮੀਨ ਠੇਕੇ ਲੱਗ ਜੇ। ਪੱਚੀ ਹਜ਼ਾਰ ਰੁਪਈਆ ਤੋਂ ਆਪਾਂ ਪੰਜ ਕਨਾਲਾਂ ਦਾ ਮੰਨਦੇ ਹਾਂ, ਯਾਨੀ ਕਿ ਪੰਜ ਹਜ਼ਾਰ ਰੁਪਈਆ ਕਨਾਲ ਦਾ, ਤੇ ਜੇ ਨਰਮਾ ਬੀਜਦੇ ਆ, ਨਰਮਾ ਹੋ ਜੇ ਤਿੰਨ ਕੁਆਂਟਲ, ਜਿਹੜੇ ਹਿਸਾਬ ਦੇ ਹਾਲਾਤ ਚੱਲਦੇ ਆ ਐਤਕੀ ਲੋਕਾਂ ਦੇ ਤਿੰਨ ਨਹੀਂ ਹੋਇਆ, ਆਪਣੇ ਵੀ ਨਹੀਂ ਹੋਇਆ, ਮੰਨ ਲਓ ਡੂਢ ਕੁਆਂਟਲ, ਇੱਕ ਕੁਆਂਟਲ, ਦੋ ਕੁਆਂਟਲ ਨਰਮੇ ਹੋਏ ਆ। ਜੇ ਆਪਾਂ ਤਿੰਨ ਦੀ ਕੈਲਕੂਲੇਸ਼ਨ ਲਾਉਂਦੇ ਆ ਤੇ ਚੌਦਾਂ ਕੁਆਂਟਲ ਦੀ ਕਣਕ ਦੀ ਕੈਲਕੂਲੇਸ਼ਨ ਲਾਉਂਦੇ ਆ ਤਾਂ ਤਾਂ ਵੀ ਪੱਚੀ ਹਜ਼ਾਰ ਰੁਪਈਏ 'ਚ ਠੇਕੇ ਲੈ ਕੇ ਪੈਸੇ ਆਪਣੇ ਪੱਲਿਓਂ ਲੱਗ ਰਹੇ ਆ। ਇਹ ਸੋਚਣ ਵਾਲੀ ਗੱਲ ਹੈ, ਆਪਾਂ ਨੂੰ ਇਹਦੇ ਤੇ ਵਿਚਾਰ ਕਰਨਾ ਚਾਹੀਦਾ ਵੀ ਇਹਦਾ ਕੀ ਹੱਲ ਆਪਾਂ ਕੱਢ ਸਕਦੇ ਹਾਂ, ਤੇ ਕੋਸ਼ਿਸ਼ ਆ ਕਰੋ ਵੀ ਠੇਕਿਆਂ ਤੋਂ ਬਚਣ ਦੀ ਕੋਸ਼ਿਸ਼ ਕਰੋ।
ਲਗਭਗ ਦੋ ਸਾਲ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ ਵੀ ਠੇਕੇ ਜ਼ਮੀਨ ਵਾਹੁਣੀ ਇੱਕ ਦਲਦਲ ਹੈ, ਤੇ ਉਹਦੇ ਤੇ ਆਪਣੇ ਕੁਛ ਮਤਲਬ ਪੋਜ਼ੀਟਿਵ ਕਮੈਂਟ ਵੀ ਆਏ, ਇੱਕ ਦੋ ਭਰਾਵਾਂ ਨੇ ਕੁਛ ਮਤਲਬ ਹੋਰ ਵੀ ਬੋਲਿਆ। ਤਾਂ ਉਹ ਮੈਨੂੰ ਲੱਗਦਾ ਵੀ ਆ ਦੋ ਤਿੰਨ ਸਾਲਾਂ 'ਚ ਆਪਾਂ ਨੂੰ ਸਮਝ ਆ ਗਈ ਹੋਣੀ ਹੈ ਵੀ ਇਹ ਦਲਦਲ ਕਿਵੇਂ ਹੈ। ਜਿੰਨਾ ਹੀ ਆਪਾਂ ਇਹਦੇ ਵਿੱਚ ਜਾਈ ਜਾਵਾਂਗੇ, ਠੇਕੇ ਜ਼ਿਆਦੇ ਵਾਹੀ ਜਾਵਾਂਗੇ, ਉਨਾ ਹੀ ਆਪਾਂ ਇਹਦੇ ਵਿੱਚ ਦਲਦਲ 'ਚ ਵੜਦੇ ਜਾਵਾਂਗੇ। ਇਹਦੇ ਵਿੱਚੋਂ ਬੈਕ ਮੁੜਨ ਦਾ ਕੋਈ ਰਾਹ ਨਹੀਂ। ਇਹਦੇ ਵਿੱਚੋਂ ਬੈਕ ਮੁੜਨ ਦਾ ਉਦੋਂ ਹੀ ਰਾਹ ਹੈ ਵੀ ਜਿਹੜੇ ਸਾਲ ਤੁਹਾਡੇ ਦੋਨੇ ਫਸਲਾਂ ਚੰਗੀਆਂ ਲੱਗ ਗਈਆਂ ਤਾਂ ਉਸ ਟਾਈਮ ਤੁਸੀਂ ਠੇਕੇ ਘਟਾ ਲਓ, ਬੈਕ ਹੋ ਜਾਓ, ਖਰਚੇ ਆਪਦੇ ਘਟਾ ਲਓ, ਕੰਟਰੋਲ ਕਰਕੇ ਬੈਕ ਹੋ ਜਾਓ, ਨਹੀਂ ਤਾਂ ਫਿਰ ਇਹ ਦਲਦਲ ਹੈ, ਇਹਦੇ ਵਿੱਚ ਵੜਦੇ ਹੀ ਤੁਰਿਆ ਜਾਣਾ ਬੰਦੇ ਨੇ। ਤੇ ਮੈਨੂੰ ਲੱਗਦਾ ਵੀ ਇਹ ਗੱਲ ਭਰਾਵਾਂ ਨੂੰ ਸਮਝ ਆਈ ਹੋਣੀ ਹੈ। ਤਾਂ ਕੋਸ਼ਿਸ਼ ਕਰੀਏ ਆਪਾਂ ਵੀ ਇੱਕ ਦੂਜੇ ਤੇ ਵਾਧਾ ਕਰਕੇ ਜਾਂ ਜਿੱਦੋ ਜਦਾਈ ਨਾਲ ਰੀਸੋ ਰੀਸ ਠੇਕੇ ਨਾ ਵਧਾਈਏ, ਸੋਚ ਸਮਝ ਕੇ ਸਾਰੇ ਖਰਚੇ ਜੋੜ ਕੇ ਕੈਲਕੂਲੇਸ਼ਨ ਬਣਾ ਕੇ ਕਰਕੇ ਹੀ ਆਪਾਂ ਵਾਹਣ ਠੇਕੇ ਵਾਹੀਏ। ਬਾਕੀ ਤੁਹਾਡੇ ਜਿਹੜੇ ਕੋਈ ਵਿਚਾਰ ਹੈ ਤਾਂ ਮੇਰੇ ਨਾਲ ਜ਼ਰੂਰ ਸਾਂਝੇ ਕਰਿਆ ਜੇ। ਸਤਿ ਸ਼੍ਰੀ ਅਕਾਲ।